ਕਿ ਸੁਪਨੇ ਦੇ ਵਿੱਚ ਆਇਆ ਕਰ ਮਾਂ, ਮੈਂ ਤੈਨੂੰ ਜੱਫੀ ਪਾ ਕੇ ਰੋਣਾ ਹੈ। ਉਹ ਆਪਣੀ ਮਾਂ ਨੂੰ ਯਾਦ ਕਰ ਕਰਕੇ, ਤੁਸੀਂ ਯਕੀਨ ਮੰਨਿਓ, ਜਦੋਂ ਮੈਂ ਕਿਰਦਾਰ ਨਿਭਾਇਆ, ਉਹਨਾਂ ਨੇ ਸੱਚੀ ਮੈਨੂੰ ਆਪਣੀ ਬੁੱਕਲ 'ਚ ਲੈ ਕੇ ਬੂਬਾ ਮਾਰ ਕੇ ਰੋਏ ਸੀ।
ਹੂੰ। ਅੱਛਾ।
ਇੱਕ ਔਰਤ ਹੀ ਹੈ ਜੋ ਮੋਢੇ ਨਾਲ ਮੋਢਾ ਮਿਲਾ ਕੇ ਚੱਲਦੀ ਹੈ।
ਜੀ।
ਆਦਮੀ ਨੂੰ ਕਿਤੇ ਵੀ ਔਕੜ ਹੁੰਦੀ ਹੈ, ਉਹ ਕਹਿੰਦੀ ਹੈ, ਕਿਉਂ ਘਬਰਾਨਾ ਹੈ, ਮੈਂ ਜੋ ਹੈਗੀ ਹਾਂ।
ਹੂੰ। ਹੂੰ।
ਬੱਚੇ ਨੂੰ ਕਿਤੇ ਘਾਟਾ ਪੈਂਦਾ ਤਾਂ ਵੀ ਉਹ ਐ ਕਹਿੰਦੀ ਹੈ, ਪੁੱਤ ਤੂੰ ਘਬਰਾਉਣਾ ਨਹੀਂ, ਮਾਂ ਤੇਰੇ ਨਾਲ ਹੈ।
ਮਾਂ ਬੈਠੀ ਹੈ, ਬਿਲਕੁਲ।
ਧੀ ਹੈ, ਉਹਨੂੰ ਵੀ ਕਹਿੰਦੀ ਹੈ, ਧੀਏ ਕੋਈ ਗੱਲ ਨਹੀਂ, ਅਗਲਾ ਘਰ ਤੇਰਾ ਜੇ ਔਖਾ ਸੌਖਾ ਹੈ ਨਾ, ਤੇਰੀ ਮਾਂ ਬੈਠੀ ਹੈ।
ਹੂੰ। ਹੂੰ।
ਮਾਂ ਇੱਕ ਐਸੀ ਆਤਮਾ ਬਣਾਈ ਹੈ ਜਿਹੜੀ ਕਿ ਸਭ ਨੂੰ ਬੁੱਕਲ ਦੇ ਵਿੱਚ ਲੈ ਕੇ ਚੱਲਦੀ। ਮੈਨੂੰ ਨਾਨਕ ਸ਼ਾਹ ਫਕੀਰ ਮੂਵੀ ਦਾ ਇੱਕ ਐਕਸਪੀਰੀਅੰਸ ਹੈ, ਜਦੋਂ ਉਹਨਾਂ ਦਾ ਜਨਮ ਦਿਖਾਇਆ ਗਿਆ ਉਸ ਟਾਈਮ ਸੱਚੀ ਮੇਰੇ ਲੂੰ ਕੰਡੇ ਖੜੇ ਹੁੰਦੇ ਨੇ।
ਹੂੰ। ਅੱਛਾ।
ਉਸ 'ਚ ਮੈਂ ਦੌਲਤਾਨਾ ਦਾਈ ਦਾ ਕਰੈਕਟਰ ਕੀਤਾ।
ਹੂੰ।
ਮੈਨੂੰ ਐਂ ਲੱਗਦਾ ਸੀ ਵੀ ਸੱਚੀ ਕੋਈ ਰੱਬੀ ਰੂਹ ਮੇਰੇ ਹੱਥਾਂ 'ਚ ਆਈ।
ਅੱਛਾ।
ਇਹ ਜ਼ਿੰਦਗੀ ਦਾ ਸੱਚ ਹੈ ਕਿ ਮੈਂ ਵੀ ਇੱਕ ਪੁੱਤ ਨੂੰ ਖੋ ਬੈਠੀ ਹਾਂ।
ਅੱਛਾ, ਕੀ ਹੋਇਆ ਸੀ?
ਮੇਰਾ 22 ਸਾਲ ਦਾ ਬੇਟਾ ਸੀ ਜੀ, ਉਹ ਅਚਾਨਕ ਐਕਸੀਡੈਂਟਲ ਹੋ ਗਿਆ ਸੀ।
ਓਹ! ਸੋ ਸੌਰੀ।
ਜਦੋਂ ਵੀ ਕੋਈ ਇੱਦਾਂ ਦਾ ਆਉਂਦਾ ਹੈ ਤਾਂ ਫਿਰ ਉਸ ਰੂਹ ਨੂੰ ਯਾਦ ਮੂਹਰੇ ਰੱਖ ਕੇ ਹੀ।
ਅੱਛਾ। ਇੰਸਟਾਗ੍ਰਾਮ ਤੇ ਤੁਸੀਂ ਦੇਖ ਸਕਦੇ ਹੋ, ਖਾਸ ਕਰਕੇ ਕੁੜੀਆਂ ਦਾ ਬਹੁਤ ਖਿਲਾਰਾ ਪੈ ਰਿਹਾ ਹੈ, ਬਹੁਤ ਕਹਿੰਦੇ ਫੋਲੋਅਰਸ ਦੇ ਚੱਕਰ 'ਚ ਬਹੁਤ ਨੰਗ ਪੁਣਾ ਵੀ ਚੱਲਦਾ ਪਿਆ।
ਜੀ ਜੀ ਜੀ।
ਤੁਸੀਂ ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਨਹੀਂ ਨਹੀਂ, ਮੈਂ ਨਹੀਂ ਚਾਹੁੰਦੀ ਕਿ ਲੜਕੀਆਂ ਇੱਦਾਂ ਦੇ ਕੰਮ ਕਰਨ। ਕਈ ਲੜਕੀਆਂ ਸੋਚਦੀਆਂ ਵੀ ਸ਼ਾਇਦ ਅਸੀਂ ਇੰਸਟਾਗ੍ਰਾਮ 'ਤੇ ਇੱਦਾਂ ਕਰਕੇ ਇੱਦਾਂ ਕਰਕੇ ਬਹੁਤ ਅੱਗੇ ਵੱਧ ਜਾਂਗੇ, ਪਰ ਨਹੀਂ।
ਹੂੰ। ਹੂੰ। ਤਾਂ ਇਸ ਲਾਈਨ ਦੇ ਵਿੱਚ ਕਦੀ ਇੱਦਾਂ ਹੁੰਦਾ ਵੀ ਪੇਮੈਂਟ ਮਰ ਜਾਂਦੀ ਹੈ, ਲੋਕ ਟਾਈਮ ਸਿਰ ਪੇਮੈਂਟ ਨਹੀਂ ਦਿੰਦੇ?
ਦੇਖੋ, ਪੇਮੈਂਟ ਕਿਤੇ ਨਾ ਕਿਤੇ ਹੋ ਜਾਂਦਾ ਹੇਠ ਉੱਪਰ।
ਹੂੰ। ਜਦੋਂ ਕਿਸੇ ਦੀ ਮੂਵੀ, ਵੱਡੇ ਸੈਲੀਬ੍ਰਿਟੀ ਦੀ, ਵੱਡੇ ਆਰਟਿਸਟ ਦੀ ਮੂਵੀ ਆਉਂਦੀ ਹੈ, ਉਸ ਟਾਈਮ ਤੁਸੀਂ ਦੇਖਿਆ ਹੋਣਾ ਕਿ ਦੂਸਰੇ ਆਰਟਿਸਟ ਦੀ ਕਈ ਵਾਰ ਮੂਵੀ ਸੇਮ ਟਾਈਮ ਤੇ ਆ ਜਾਂਦੀ ਹੈ, ਤੇ ਤੁਹਾਨੂੰ ਲੱਗਦਾ ਇਹ ਜਾਣਬੁੱਝ ਕੇ ਹੁੰਦਾ ਹੈ?
ਕੋਈ ਐਸਾ ਸਿੰਗਰ ਨਹੀਂ ਹੈ ਟੱਚ ਵੁੱਡ ਜਿਨ੍ਹਾਂ ਨਾਲ ਮੈਂ ਕੰਮ ਨਹੀਂ ਕੀਤਾ ਮਾਂ ਦਾ।
ਹੂੰ। ਮਤਲਬ ਤੁਸੀਂ ਪੰਜਾਬੀ ਇੰਡਸਟਰੀ ਤੇ ਬਾਲੀਵੁੱਡ ਦੋਨਾਂ 'ਚ ਹੀ ਕੰਮ ਕਰ ਚੁੱਕੇ ਹੋ।
ਜੀ ਜੀ।
ਥੀਏਟਰ ਜ਼ਿਆਦਾ ਵਧੀਆ ਸੀ ਕਿ ਫਿਲਮ ਇੰਡਸਟਰੀ?
ਦੇਖੋ, ਥੀਏਟਰ ਤਾਂ ਸਾਡੀ ਖੁਰਾਕ ਹੈ।
ਅੱਛਾ।
ਜਦੋਂ ਸਾਨੂੰ ਪਬਲਿਕ ਸਾਹਮਣੇ ਕਲੈਪਿੰਗ ਕਰਦੀ ਹੈ, ਉਹ ਸਾਡੀ ਰੂਹ ਦੀ ਖੁਰਾਕ।
ਹੂੰ। ਬਿਲਕੁਲ।
ਸੁੱਖਾ ਕਾਹਲੋਂ ਦੀ ਮਦਰ ਦਾ ਮੈਂ ਕਰੈਕਟਰ ਕੀਤਾ ਉਹ 'ਚ।
ਹੂੰ। ਹੂੰ, ਅੱਛਾ।
ਹਾਂਜੀ, ਜਰਸੀ ਹੈ, ਨੌਟੀ ਜੱਟ ਹੈ, ਕਾਲਾ ਸ਼ਾਹ ਕਾਲਾ ਹੈ ਜੀ, ਆਪਣਾ ਸੌਕਣ ਤੇ ਸੌਕਣ ਹੈ, ਹੁਣ ਬੁਲਾਵਾ ਆ ਰਹੀ ਹੈ, ਅਕਾਲ ਕਰ ਚੁੱਕੇ ਹਾਂ, ਕਿੰਨੀਆਂ ਹੀ ਨੇ।
ਹੂੰ। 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 ਅੱਛਾ। ਨਾਨਕ ਨਾਮ, ਜਹਾਜ਼, ਅਕਾਲ, ਅਰਦਾਸ ਵਰਗੀਆਂ ਇੱਕ ਰੁੱਖ ਬਦਲ ਗਿਆ ਹੈ ਪੰਜਾਬੀ ਇੰਡਸਟਰੀ ਦਾ।
ਹਾਂਜੀ। ਜੀ ਜੀ ਜੀ।
ਕੀ ਲੱਗਦਾ ਲੋਕਾਂ ਦਾ ਰੁਝਾਨ ਜਿਹੜਾ ਹੈ ਪਹਿਲਾਂ ਨਾਲੋਂ ਹੁਣ ਕਾਫੀ ਅੱਛਾ ਹੋ ਗਿਆ?
ਅੱਛਾ ਹੋ ਰਿਹਾ। ਅਕਾਲ 'ਚ ਮੈਂ ਖੁਦ ਕੰਮ ਕਰਿਆ।
Diljit Dosanjh ਨਾਲ ਕੰਮ ਕਰਨ ਦਾ ਮੌਕਾ ਮਿਲਿਆ?
Diljit Dosanjh ਨਾਲ, ਹਾਂਜੀ, ਉਹਨਾਂ ਦਾ ਵਰਲਡ ਟੂਰ 'ਚ ਮੈਂ ਮਾਂ ਦਾ ਕਰੈਕਟਰ ਕੀਤਾ। ਮੈਂ ਦੰਗਲ ਮੂਵੀ ਕੀਤੀ ਆ, ਅਮੀਰ ਖਾਨ ਵੀ ਮੇਰੇ ਨਾਲ, ਸਾਡਾ ਕੰਟੈਕਟ ਸੀਗਾ ਡਾਇਲੋਗ।
ਹੂੰ।
ਮੈਨੂੰ ਕਹਿੰਦੇ, "माँ, मैं बहुत भाग्यशाली हूँ, सीनियर आर्टिस्ट के साथ काम कर रहा हूँ।" मैंने कहा, "मैं बहुत भाग्यशाली हूँ कि मैं आज अपने बच्चों के साथ, आमिर खान जी के साथ काम
ਵਾਹ ਜੀ ਵਾਹ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਕਿਹਾ ਜਾਂਦਾ ਹੈ ਕਿ ਮਾਂ ਇੱਕ ਅਜਿਹੀ ਕੁਦਰਤ ਦੀ ਨਿਆਮਤ ਹੈ ਜਿਸ ਨੂੰ ਅਸੀਂ ਕਿਸੇ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਮਾਂ ਕੀ ਹੈ, ਇਹ ਉਹੀ ਜਾਣ ਸਕਦਾ ਜਿਹਦੇ ਕੋਲ ਮਾਂ ਨਹੀਂ ਹੈ। ਉਸ ਨੂੰ ਪੁੱਛ ਕੇ ਦੇਖੋ ਜਿਸ ਦੀ ਮਾਂ ਇਸ ਦੁਨੀਆ 'ਚੋਂ ਜਾ ਚੁੱਕੀ ਹੈ ਜਾਂ ਕਿਸੇ ਵਜ੍ਹਾ ਤੋਂ ਉਸ ਤੋਂ ਦੂਰ ਹੋ ਚੁੱਕੀ ਹੈ, ਉਸ ਨੂੰ ਮਾਂ ਦੀ ਵੈਲਿਊ ਪਤਾ ਲੱਗਦੀ ਹੈ। ਸੋ ਮਾਂ ਦਾ ਕਿਰਦਾਰ ਆਪਣੇ ਆਪ 'ਚ ਬਖੂਬੀ ਹਮੇਸ਼ਾ ਹੀ ਮਾਂ ਨਿਭਾਉਂਦੀ ਆਈ ਹੈ, ਚਾਹੇ ਉਹ ਕਿਸੇ ਵੀ ਰੂਪ ਦੇ ਵਿੱਚ ਹੋਵੇ, ਚਾਹੇ ਕਲਾਕਾਰ ਦੇ ਰੂਪ 'ਚ ਹੋਵੇ ਜਾਂ ਨਿੱਜੀ ਜ਼ਿੰਦਗੀ 'ਚ। ਅਸਲੀ ਮਾਂ ਜਿਹੜੀ ਹੁੰਦੀ ਹੈ, ਉਹ ਹਮੇਸ਼ਾ ਤੋਂ ਹੀ ਆਪਣਾ ਬੈਸਟ ਅਦਾ ਕਰਦੀ ਆਈ ਹੈ। ਸੋ ਅੱਜ ਇੱਕ ਮਾਂ ਦੇ ਰੋਲ ਅਦਾ ਕਰਨ ਵਾਲੇ ਬੜੇ ਹੀ ਪਿਆਰੇ ਆਰਟਿਸਟ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਉਹਨਾਂ ਦੀ ਜਿਹੜੀ ਜ਼ਿੰਦਗੀ ਦਾ ਸਫ਼ਰ ਹੈ, ਕਿੱਦਾਂ ਦਾ ਬੀਤਿਆ ਹੈ। ਸੋ ਸਾਡੇ ਨਾਲ ਰੇਨੂ ਮੋਹਾਲੀ ਜੀ ਮੌਜੂਦ ਨੇ ਤੇ ਅਕਸਰ ਉਹਨਾਂ ਨੂੰ ਤੁਸੀਂ ਗਾਣਿਆਂ ਦੇ ਵਿੱਚ ਦੇਖਿਆ ਹੋਊਗਾ, ਬਾਲੀਵੁੱਡ ਦੇ ਵਿੱਚ ਦੇਖਿਆ ਹੋਊਗਾ, ਪੰਜਾਬੀ ਇੰਡਸਟਰੀ ਦੇ ਵਿੱਚ ਕਈ ਮੂਵੀਜ਼ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ। ਇੰਟਰੋਡਿਊਸ ਕਰਵਾਉਂਦੇ ਹਾਂ, ਉਹਨਾਂ ਦੇ ਮੂੰਹੋਂ ਵੀ ਸੁਣਦੇ ਹਾਂ ਤੇ ਖੁਦ ਵੀ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਸਵਾਗਤ ਕਰਦੇ ਹਾਂ ਪਹਿਲੇ ਉਹਨਾਂ ਦਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਮੈਮ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਵੇਂ ਦੇ ਹੋ? ਸਿਹਤ ਸੋ ਠੀਕ ਹੈ ਤੁਹਾਡੀ?
ਵਧੀਆ ਜੀ, ਫਸਟ ਕਲਾਸ।
ਕੀ ਸਮਝਦੇ ਹੋ ਕਿ ਮਾਂ ਦਾ ਕਿਰਦਾਰ ਕੀ ਹੈ ਜੋ ਤੁਸੀਂ ਅਕਸਰ ਪਰਦੇ ਤੇ ਨਿਭਾਉਂਦੇ ਹੋ?
ਮਾਂ ਉਹ ਦੌਲਤ ਹੈ, ਮਾਂ ਉਹ ਜੰਨਤ ਹੈ, ਜਿੱਥੇ ਬੈਠ ਕੇ ਬੱਚਾ ਇਹ ਮਹਿਸੂਸ ਕਰਦਾ ਹੈ ਕਿ ਮੈਂ ਸਾਰੇ ਪਾਸਿਓਂ ਬਹੁਤ ਸੁਰਖਰੂ ਹਾਂ।
ਸੁਰੱਖਿਅਤ ਹੈ।
ਤੇ ਦੌਲਤ ਮਾਂ ਇਦਾਂ ਦੀ ਹੈ ਕਿ ਬੱਚੇ ਨੂੰ ਕਦੇ ਵੀ ਡਿੱਗਣ ਨਹੀਂ ਦਿੰਦੀ। ਮਾਂ ਹਮੇਸ਼ਾ ਕਹਿੰਦੀ ਹੈ ਵੀ ਪੁੱਤਰਾ, ਤੂੰ ਘਬਰਾਉਣਾ ਨਹੀਂ, ਮੈਂ ਤੇਰੇ ਨਾਲ ਹਾਂ। ਉਹ ਭਾਵੇਂ ਰੋਟੀ ਖਾਵੇ ਨਾ ਖਾਵੇ, ਪਰ ਆਪਣੇ ਬੱਚੇ ਵਾਸਤੇ ਜ਼ਰੂਰ ਰੱਖਦੀ ਹੈ। ਮਾਂ ਉਹ ਹੈ। ਰੱਬ ਨੇ ਵੀ ਮਾਂ ਨੂੰ ਤਾਂ ਹੀ ਰੱਬੀ ਰੂਪ ਆਪਣਾ ਅਹੁਦਾ ਦਿੱਤਾ, ਕਿਉਂਕਿ ਮਾਂ 'ਚ ਹੀ ਪ੍ਰਭੂ ਨੇ, ਮੇਰੇ ਮਾਲਕ ਨੇ ਸਾਰੀ ਖੂਬੀਆਂ ਪਾਈਆਂ।
ਤੇ ਤੁਸੀਂ ਅਕਸਰ ਪਰਦੇ ਦੇ ਉੱਤੇ ਮਾਂ ਦਾ ਹੀ ਕਿਰਦਾਰ ਨਿਭਾਉਂਦੇ ਹੋ, ਅਕਸਰ ਤੁਹਾਨੂੰ ਦੇਖਿਆ ਜਾਂਦਾ ਹੈ। ਤੁਸੀਂ ਬਿਲੀਵ ਨਹੀਂ ਕਰੋਗੇ, ਇਸ ਵੇਲੇ ਜਿਹੜੇ ਮੈਮ ਸਾਡੇ ਨਾਲ ਬੈਠੇ ਨੇ, ਉਹ ਕਿਹੜੇ ਕਿਹੜੇ ਆਰਟਿਸਟ ਨਾਲ ਕੰਮ ਕਰ ਚੁੱਕੇ ਨੇ, ਉਹਨਾਂ ਦਾ ਸਫ਼ਰ ਵੀ ਜਾਣਦੇ ਆ ਤੇ ਨਾਲ ਨਾਲ ਉਹਨਾਂ ਦੇ ਨਾਲ ਹੋਰ ਗੱਲਾਂ ਬਾਤਾਂ ਵੀ ਕਰਦੇ ਆ। ਤੁਸੀਂ ਉਹਨਾਂ ਨੂੰ ਦੇਖਿਆ ਹੋਵੇਗਾ Amrit Maan ਦੇ ਸਭ ਤੋਂ ਫੇਮਸ ਗਾਣੇ ਮਾਂ ਦੇ ਨਾਲ, ਸੁਪਨੇ ਦੇ ਵਿੱਚ ਆਇਆ ਕਰ ਮਾਂ। ਸੋ ਕਿੱਦਾਂ ਦਾ ਐਕਸਪੀਰੀਅੰਸ ਸੀ ਇਹ ਗਾਣੇ ਤੋਂ ਬਾਅਦ?
ਬਹੁਤ ਵਧੀਆ ਸੀ। ਇਹ ਗਾਣਾ Amrit Maan ਜੀ ਨੇ ਆਪਣੀ ਮਾਂ ਨੂੰ ਸਮਰਪਿਤ ਕੀਤਾ ਸੀ। ਕੁਝ ਟਾਈਮ ਪਹਿਲਾਂ ਹੀ ਉਹਨਾਂ ਦੀ ਮਾਂ ਸੰਸਾਰ ਤੋਂ ਚਲਾਨਾ ਕਰ ਗਏ ਸੀ। ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਮੈਡਮ, ਮੇਰੇ ਮਦਰ ਦੀ ਸ਼ਕਲ ਜਿਹੜੀ ਹੈ ਉਹ ਬਿਲਕੁਲ ਤੁਹਾਡੇ ਨਾਲ ਮਿਲਦੀ।
ਵੀ ਅਗਰ ਉਹ ਜਿੰਦਾ ਹੁੰਦੇ ਤਾਂ ਤੁਸੀਂ ਸੋਚਦੇ ਵੀ ਸ਼ਾਇਦ ਅਸੀਂ ਜੁੜਵਾਂ ਭੈਣਾਂ, ਮਤਲਬ ਐਦਾਂ ਸ਼ਕਲ ਮਿਲਦੀ। ਕਹਿੰਦੇ ਮੈਂ ਮਾਂ ਗਾਣਾ ਕਰਨਾ ਤੇ ਤੁਹਾਨੂੰ ਉਹਦੇ ਵਿੱਚ ਕਿਰਦਾਰ ਨਿਭਾਉਣ ਵਾਸਤੇ ਲੈਣਾ। ਮੈਂ ਕਿਹਾ ਕੋਈ ਨਾ ਬੇਟਾ, ਵੀ ਮੈਂ ਤਾਂ ਉਹੀ ਕੰਮ ਆ ਵੀ ਘਾਸੀ ਦੇ ਜਾਏ ਨੇ ਘਾਹ ਖੋਤਣਾ, ਇੱਧਰ ਨਾ ਖੋਤਿਆ, ਉੱਧਰ ਖੋਤਿਆ, ਤੇ ਮੈਂ ਤਾਂ ਮਾਂ ਦਾ ਕਿਰਦਾਰ ਹੀ ਕਰਨਾ ਬੱਚਿਆਂ ਨਾਲ, ਤੁਸੀਂ ਜਿਵੇਂ ਵੀ ਕਹੋ। ਪਰ ਜਦੋਂ ਉਹਨੇ ਲਫ਼ਜ਼ ਸੁਣਾਏ ਕਿ ਸੁਪਨੇ ਦੇ ਵਿੱਚ ਆਇਆ ਕਰ ਮਾਂ, ਮੈਂ ਤੈਨੂੰ ਜੱਫੀ ਪਾ ਕੇ ਰੋਣਾ ਹੈ, ਉਹ ਆਪਣੀ ਮਾਂ ਨੂੰ ਯਾਦ ਕਰ ਕਰਕੇ, ਤੁਸੀਂ ਯਕੀਨ ਮੰਨਿਓ, ਜਦੋਂ ਮੈਂ ਕਿਰਦਾਰ ਨਿਭਾਇਆ, ਉਹਨਾਂ ਨੇ ਸੱਚੀ ਮੈਨੂੰ ਆਪਣੀ ਬੁੱਕਲ 'ਚ ਲੈ ਕੇ ਬੂਬਾ ਮਾਰ ਕੇ ਰੋਏ ਸੀ।
ਅੱਛਾ।
ਤੇ ਅੱਜ ਵੀ ਕਿਤੇ ਵੀ ਕਿਸੇ ਦੀ ਮਾਂ ਸੰਸਾਰ ਤੋਂ ਤੁਰ ਜਾਂਦੀ ਹੈ ਨਾ, ਤਾਂ ਇਹੀ ਗਾਣਾ ਹਮੇਸ਼ਾ ਚੱਲਦਾ ਹੈ ਕਿ ਮਾਂ ਸੁਪਨੇ ਦੇ ਵਿੱਚ ਆਇਆ ਕਰ, ਮੈਂ ਤੈਨੂੰ ਜੱਫੀ ਪਾ ਕੇ ਰੋਣਾ। ਜੀ।
ਹਰ ਇਨਸਾਨ ਦੇ ਅਲਫਾਜ਼ ਵੀ, ਦਿਲ ਦੇ ਭਾਵ ਵੀ ਇਹੀ ਹੁੰਦੇ ਨੇ।
ਹਾਂਜੀ।
ਤੇ ਇਹ ਤਾਂ ਹੋ ਗਈ ਚਲੋ ਤੁਹਾਡੀ ਇੰਟਰੋਡਕਸ਼ਨ ਦੀ ਗੱਲ।
ਜੀ।
ਤੇ ਤੁਸੀਂ ਜਦੋਂ ਇਸ ਲਾਈਨ ਦੇ ਵਿੱਚ ਆਏ, ਕਿੰਨੀ ਕੁ ਉਮਰ ਸੀ ਤੁਹਾਡੀ?
ਮੈਂ ਯੰਗ ਉਮਰ 'ਚ ਸੀਗੀ ਜੀ। ਮੈਂ ਥੀਏਟਰ ਆਰਟਿਸਟ ਰਹੀ ਹਾਂ, ਥੀਏਟਰ ਕਰਦੀ ਰਹੀ ਹਾਂ। ਥੀਏਟਰ ਤੋਂ ਹੀ ਮੈਂ ਇਸ ਲਾਈਨ ਦੇ ਵਿੱਚ ਐਂਟਰ ਕੀਤਾ ਹੈ। ਸਭ ਤੋਂ ਪਹਿਲਾਂ ਮੈਂ, ਸਾਡੇ ਨੇੜੇ ਹੀ ਪੈਂਦਾ ਹੈ ਆਪਣਾ ਜੈਂਤੀ ਮਾਜਰੀ, ਉੱਥੇ ਇੱਕ Song ਸੀ।
ਅੱਛਾ।
ਮੈਨੂੰ ਅਚਾਨਕ ਕਾਲ ਆਈ, ਕਹਿੰਦੇ ਰੇਨੂ ਮੈਡਮ ਤੁਸੀਂ ਕਰੋਗੇ? ਮੈਂ ਕਿਹਾ ਕਰਨਾ ਹੀ ਹੈ ਕੰਮ ਤਾਂ ਇਹ। ਕਹਿੰਦੇ ਫਿਰ ਹੋ ਜਾਓ ਐਂਟਰ। ਥੀਏਟਰ 'ਚ ਮੈਂ ਪਲੇ ਕਰਕੇ ਹਟੀ ਸੀ।
ਅੱਛਾ।
ਇੱਕ ਪਿੰਡ ਦੀ ਕਹਾਣੀ।
ਅੱਛਾ ਜੀ।
ਉੱਥੇ ਹੀ ਮੈਨੂੰ ਕਾਲ ਆਈ ਕਲਾ ਭਵਨ। ਉਸ ਤੋਂ ਬਾਅਦ ਫਿਰ ਮੈਂ ਨਾਲ ਦੀ ਨਾਲ ਉਹ ਸ਼ੂਟ ਕੀਤਾ।
ਇਹ ਕਿਹੜੇ ਸੰਨ ਦੀ ਗੱਲ ਹੈ?
ਇਹ ਬਹੁਤ ਪੁਰਾਣੀ ਗੱਲ ਹੈ।
ਅੱਛਾ।
ਹਾਂ, ਬਹੁਤ ਪੁਰਾਣੀ ਗੱਲ ਹੈ ਤੇ ਉੱਥੇ ਵੀ ਮੈਨੂੰ ਯੰਗ ਮਾਂ ਦਾ ਹੀ ਕਿਰਦਾਰ ਮਿਲਿਆ।
ਅੱਛਾ।
ਜੀ, ਮੈਂ ਸ਼ੁਰੂ ਤੋਂ ਹੀ ਮਾਂ ਦੇ ਕਿਰਦਾਰ 'ਚ ਹੀ ਐਂਟਰ ਹੋਈ।
ਅੱਛਾ, ਤੇ ਮਨ ਕਦੀ ਇਹ ਆਇਆ ਨਹੀਂ ਸੀ ਕਿ ਲੀਡ ਰੋਲ ਵੀ ਮਿਲੇ ਮੈਨੂੰ?
ਨਹੀਂ, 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 ਮੈਂ ਸੋਚਦੀ ਨਹੀਂ ਸੀ ਇਸ ਬਾਰੇ।
ਅੱਛਾ।
ਨਹੀਂ, ਨਹੀਂ, ਮੈਂ ਨਹੀਂ ਕਦੇ ਸੋਚਿਆ। ਹਾਂ।
ਥੀਏਟਰ ਜ਼ਿਆਦਾ ਵਧੀਆ ਸੀ ਕਿ ਫਿਲਮ ਇੰਡਸਟਰੀ?
ਦੇਖੋ, ਥੀਏਟਰ ਤਾਂ ਸਾਡੀ ਖੁਰਾਕ ਹੈ।
ਅੱਛਾ।
ਜਦੋਂ ਸਾਨੂੰ ਪਬਲਿਕ ਸਾਹਮਣੇ ਕਲੈਪਿੰਗ ਕਰਦੀ ਹੈ, ਉਹ ਸਾਡੀ ਰੂਹ ਦੀ ਖੁਰਾਕ ਹੈ।
ਬਿਲਕੁਲ।
ਤੇ ਇਹ ਸਾਡਾ ਕਿੱਤਾ ਵੀ ਹੈ ਤੇ ਮਕਸਦ ਵੀ ਹੈ।
ਤੇ ਵੈਸੇ ਤੁਹਾਡਾ ਰੀਅਲ ਨੇਮ ਕੀ ਹੈ?
ਰੀਅਲ ਨੇਮ ਮੇਰਾ ਸੁਨੀਤਾ ਸ਼ਰਮਾ ਹੈ। ਫੀਲਡ ਨੇਮ ਮੇਰਾ ਰੇਨੂ ਮੋਹਾਲੀ।
ਅੱਛਾ।
ਜੀ।
ਸੁਨੀਤਾ ਸ਼ਰਮਾ ਤੇ ਰੇਨੂ ਮੋਹਾਲੀ ਦੇ ਵਿੱਚ ਕੀ ਡਿਫਰੈਂਸ ਹੈ?
ਸੁਨੀਤਾ ਸ਼ਰਮਾ ਤਾਂ ਘਰ 'ਚ ਹੀ ਹੈ ਸੁਨੀਤਾ ਸ਼ਰਮਾ।
ਅੱਛਾ।
ਰੇਨੂ ਮੋਹਾਲੀ ਮਾਰਕੀਟ 'ਚ ਹੈ, ਜਿਹਨੂੰ ਕਿ ਅੱਜ ਤਕਰੀਬਨ ਉਸ ਮਾਲਕ ਦੀ ਕਿਰਪਾ ਨਾਲ ਸਾਰੇ ਪਹਿਚਾਣਦੇ ਨੇ ਤੇ ਜਾਣੀ ਪਹਿਚਾਨੀ ਰੂਹ ਕਰਕੇ ਹੀ ਮੈਂ ਰੇਨੂ ਮੋਹਾਲੀ।
ਜੀ। ਤੇ ਹੋਰ ਕਿਹੜੇ-ਕਿਹੜੇ ਆਰਟਿਸਟ ਨਾਲ ਕੰਮ ਕਰਨ ਦਾ ਮੌਕਾ ਮਿਲਿਆ?
ਮੈਂ ਬਹੁਤ ਆਰਟਿਸਟ ਨਾਲ ਕੰਮ ਕਰ ਚੁੱਕੀ ਹਾਂ। ਬੰਬੇ ਵੀ ਮੈਂ ਕੰਮ ਕਰ ਚੁੱਕੀ ਹਾਂ ਰਾਜ ਕੰਵਰ ਬੈਨਰ ਦੇ ਨੀਚੇ।
ਅੱਛਾ ਜੀ।
ਲੱਕੀ ਕਬੂਤਰ, ਹੈਪੀ ਹੈਪੀ ਹੋ ਗਿਆ, IBPL ਦਾ ਪ੍ਰੋਜੈਕਟ ਵੀ ਕਰ ਚੁੱਕੀ ਹਾਂ, ਨਾਨਕ ਸ਼ਾਹ ਫਕੀਰ, ਰਣਜੀਤ ਬਾਵਾ, ਕੰਠ ਕਲੇਰ, ਮਨਕੀਰਤ ਔਲਖ, ਖੈਰਾ ਤੇ ਰਿੰਪੀ, ਕਿੰਨੇ ਜਿੰਨੇ ਵੀ ਕਹਿ ਲਓ ਤੁਸੀਂ ਪਰਮੀਸ਼ ਵਰਮਾ, ਕੋਈ ਐਸਾ ਸਿੰਗਰ ਨਹੀਂ ਹੈ, ਟੱਚ ਵੁੱਡ, ਜਿਨ੍ਹਾਂ ਨਾਲ ਮੈਂ ਕੰਮ ਨਹੀਂ ਕੀਤਾ।
ਮਤਲਬ ਤੁਸੀਂ ਪੰਜਾਬੀ ਇੰਡਸਟਰੀ ਤੇ ਬਾਲੀਵੁੱਡ ਦੋਨਾਂ 'ਚ ਹੀ ਕੰਮ ਕਰ ਚੁੱਕੇ ਹੋ?
ਜੀ, ਜੀ, ਜੀ।
ਠੀਕ ਹੈ। ਗਾਣਿਆਂ ਦਾ ਐਕਸਪੀਰੀਅੰਸ ਜ਼ਿਆਦਾ ਵਧੀਆ ਹੁੰਦਾ ਕਿ ਮੂਵੀਜ਼ ਦਾ?
ਨਹੀਂ, ਐਕਸਪੀਰੀਅੰਸ ਦੋਨੋਂ ਹੀ ਵਧੀਆ ਹੁੰਦੇ ਨੇ। ਮੂਵੀ ਇੱਕ ਸਟੋਰੀ ਲੈ ਕੇ ਆਉਂਦੀ ਹੈ, ਸਟੋਰੀ ਗਾਣਾ ਵੀ ਲੈ ਕੇ ਆਉਂਦਾ ਹੈ, ਪਰ ਇਹ ਕੁਝ ਪਲਾਂ ਦਾ ਹੁੰਦਾ ਹੈ, ਮੂਵੀ ਘੰਟਿਆਂ ਦੀ ਹੁੰਦੀ ਹੈ।
ਕਿਹੜੇ ਆਰਟਿਸਟ ਨਾਲ ਜ਼ਿਆਦਾ ਮਜ਼ਾ ਆਇਆ ਕੰਮ ਕਰਕੇ ਹੁਣ ਤੱਕ?
ਦੇਖੋ, ਮੈਂ ਜਦੋਂ ਮਾਂ ਦਾ ਕਰੈਕਟਰ ਕਰਦੀ ਹਾਂ ਤਾਂ ਮੈਨੂੰ ਬੱਚੇ ਸਾਰੇ ਹੀ ਬਹੁਤ ਪਿਆਰ ਕਰਦੇ ਨੇ। ਮੈਨੂੰ ਸਭ ਨਾਲ ਹੀ ਬਹੁਤ ਅੱਛਾ ਲੱਗਦਾ ਰਿਹਾ ਹੈ ਔਰ ਸ਼ਾਇਦ ਇਹੀ ਕਾਰਨ ਹੈ ਕਿ ਮੈਂ ਹੁਣ ਤੱਕ ਲਾਈਨ 'ਚ ਬਰਕਰਾਰ।
ਫਿਰ ਵੀ ਕੋਈ ਇੱਕ ਦਿਲ ਦੇ ਕਰੀਬ ਹੋਵੇ।
ਦਿਲ ਦੇ ਕਰੀਬ ਤਾਂ ਸਾਰੇ ਹੀ ਬੱਚੇ ਹੁੰਦੇ ਨੇ, ਹੈ ਨਾ?
ਮਾਂ ਆਪਣੇ ਬੱਚਿਆਂ 'ਚ ਸੱਚੀ ਫਰਕ ਨਹੀਂ ਕਰਦੀ, ਤੁਹਾਡੇ ਜਵਾਬ ਤੋਂ ਹੀ ਪਤਾ ਲੱਗ ਰਿਹਾ। ਤੇ ਹੁਣ ਤੱਕ ਦਾ ਕੋਈ ਇਦਾਂ ਦਾ ਐਕਸਪੀਰੀਅੰਸ ਜਿਹੜਾ ਤੁਸੀਂ ਭੁੱਲ ਨਾ ਪਾਏ ਹੋ ਇੰਨੇ ਸਾਲਾਂ ਦੇ ਵਿੱਚ?
ਮੈਨੂੰ ਨਾਨਕ ਸ਼ਾਹ ਫਕੀਰ ਮੂਵੀ ਦਾ ਇੱਕ ਐਕਸਪੀਰੀਅੰਸ ਹੈ, ਜਦੋਂ ਉਹਨਾਂ ਦਾ ਜਨਮ ਦਿਖਾਇਆ ਗਿਆ, ਉਸ ਟਾਈਮ ਸੱਚੀ ਮੇਰੇ ਲੂੰ ਕੰਡੇ ਖੜੇ ਹੁੰਦੇ ਨੇ। ਉਸ 'ਚ ਮੈਂ ਦੌਲਤਾਨਾ ਦਾਈ ਦਾ ਕਰੈਕਟਰ ਕੀਤਾ। ਮੈਨੂੰ ਐਂ ਲੱਗਦਾ ਸੀ ਵੀ ਸੱਚੀ ਕੋਈ ਰੱਬੀ ਰੂਹ ਮੇਰੇ ਹੱਥਾਂ 'ਚ ਆਈ। ਅੱਛਾ। ਤੇ ਲੂੰ ਕੰਡੇ ਮੇਰੇ ਖੜੇ ਹੋ ਗਏ, ਮੂਨ ਲਾਈਟ ਜਿਵੇਂ ਕੋਈ ਪੈਂਦੀ ਹੈ, ਐਵੇਂ ਮੇਰੇ ਤੇ ਇੱਕ ਲਾਈਟ ਜਿਵੇਂ ਚਮਕਾਰ। ਉਹ ਪਲ ਮੈਂ ਸ਼ਾਇਦ ਨਾ ਭੁੱਲਾਂ ਕਦੇ ਵੀ।
ਅੱਛਾ, ਮਤਲਬ ਦੌਲਤਾਂ ਦਾਈ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਜਨਮ ਦਿੱਤਾ ਸੀ, ਉਹਨਾਂ ਦਾ ਕਿਰਦਾਰ ਨਿਭਾਇਆ ਤੁਸੀਂ। ਬਹੁਤ ਭਾਗਾਂ ਵਾਲੇ ਹੋ, ਤੁਹਾਨੂੰ ਕਿਰਦਾਰ ਵੀ ਬਹੁਤ ਸੋਹਣਾ ਮਿਲਿਆ।
ਜੀ, ਜੀ, ਜੀ।
ਤੇ ਹੁਣ ਤੱਕ ਤੁਸੀਂ ਜਿੰਨੇ ਵੀ ਆਰਟਿਸਟ ਨਾਲ ਕੰਮ ਕੀਤਾ ਹੈ, ਕਦੀ ਕਿਸੇ ਨਾਲ ਕੋਈ ਕਲੈਸ਼ਿਸ ਹੋਏ, ਕੋਈ ਈਗੋ ਕਲੈਸ਼, ਕੋਈ ਉਹਦਾ ਬਹਿਸ ਬਸਈਆ?
ਨਹੀਂ, ਨਹੀਂ।
ਕਦੀ ਨਹੀਂ ਹੋਇਆ?
ਨਹੀਂ, ਨਹੀਂ, ਨਹੀਂ।
ਫਿਰ ਵੀ ਬੈਸਟ ਐਕਸਪੀਰੀਅੰਸ ਕਿਹੜਾ ਸੀ?
ਬਹੁਤ ਸਾਰੇ ਹੀ। ਮੈਨੂੰ ਉਹੀ ਕੰਮ ਆ ਨਾ ਵੀ ਮਾਂ ਦੇ ਪੁੱਤਰ ਚਾਰ ਚਾਰ, ਉਹ ਵੱਧ ਤੋਂ ਇੱਕ ਤੋਂ ਵੱਧ ਕੇ ਇੱਕ ਹੈ। ਤੇ ਜਿਨ੍ਹਾਂ ਜਿਨ੍ਹਾਂ ਨਾਲ ਕੰਮ ਕੀਤਾ, ਬਹੁਤ ਅੱਛਾ ਐਕਸਪੀਰੀਅੰਸ ਰਿਹਾ। ਮੈਂ ਕਹਿੰਦੀ ਹਾਂ, ਮੈਨੂੰ ਤਾਂ ਧਰਤੀ ਤੇ ਪੈਰ ਵੀ ਨਾ ਰੱਖਣ ਦੇਣ ਜੇ ਕਿਤੇ ਕੰਮ ਨਾ ਕਰਨਾ ਪਵੇ।
ਠੀਕ ਹੈ।
ਐਦਾਂ ਦੇ ਮੇਰੇ ਬੱਚਿਆਂ ਨਾਲ ਮੇਰਾ ਵਾਹ ਪਿਆ। ਬਹੁਤ ਅੱਛੇ ਸਾਰੇ ਸਿੰਗਰ ਰਹੇ ਨੇ। ਬਹੁਤ।
ਬਤੌਰ ਆਰਟਿਸਟ ਜਾਂ ਬਤੌਰ ਇੱਕ ਲੇਡੀ ਅਗਰ ਦੇਖਿਆ ਜਾਵੇ, ਲੋਕ ਕਹਿੰਦੇ ਸੀ ਪਹਿਲੇ ਦੇ ਜ਼ਮਾਨੇ 'ਚ ਕਿ ਕੁੜੀਆਂ ਨੂੰ ਇਸ ਫੀਲਡ 'ਚ ਨਹੀਂ ਜਾਣਾ ਚਾਹੀਦਾ। ਤੁਸੀਂ ਮੰਨਦੇ ਹੋ ਇਸ ਗੱਲ ਨੂੰ?
ਨਹੀਂ, ਮੈਂ ਨਹੀਂ ਮੰਨਦੀ, ਕਿਉਂਕਿ ਇੱਕ ਔਰਤ ਹੀ ਹੈ ਜੋ ਮੋਢੇ ਨਾਲ ਮੋਢਾ ਮਿਲਾ ਕੇ ਚੱਲਦੀ ਹੈ।
ਜੀ।
ਆਦਮੀ ਨੂੰ ਕਿਤੇ ਵੀ ਔਕੜ ਹੁੰਦੀ ਹੈ, ਉਹ ਕਹਿੰਦੀ ਹੈ, "ਕਿਉਂ ਘਬਰਾਨਾ ਹੈ? ਮੈਂ ਜੋ ਹੈਗੀ ਹਾਂ।" ਬੱਚੇ ਨੂੰ ਕਿਤੇ ਘਾਟਾ ਪੈਂਦਾ ਤਾਂ ਵੀ ਉਹ ਐਂ ਕਹਿੰਦੀ ਹੈ, "ਪੁੱਤ, ਤੂੰ ਘਬਰਾਉਣਾ ਨਹੀਂ, ਮਾਂ ਤੇਰੇ ਨਾਲ ਹੈ।"
ਬਿਲਕੁਲ।
ਧੀ ਹੈ, ਉਹਨੂੰ ਵੀ ਕਹਿੰਦੀ ਹੈ, "ਧੀਏ, ਕੋਈ ਗੱਲ ਨਹੀਂ, ਅਗਲਾ ਘਰ ਤੇਰਾ ਜੇ ਔਖਾ ਸੌਖਾ ਹੈ ਨਾ, ਤੇਰੀ ਮਾਂ ਬੈਠੀ ਹੈ।" ਮਾਂ ਇੱਕ ਐਸੀ ਆਤਮਾ ਬਣਾਈ ਹੈ ਜਿਹੜੀ ਕਿ ਸਭ ਨੂੰ ਬੁੱਕਲ ਦੇ ਵਿੱਚ ਲੈ ਕੇ ਚੱਲਦੀ ਹੈ।
ਬਿਲਕੁਲ ਸੱਚ ਹੈ। ਤੇ ਹੁਣ ਤੱਕ ਜਿਵੇਂ ਤੁਸੀਂ ਕਿਹਾ ਵੀ ਇੰਨੇ ਸਾਲ ਹੋ ਗਏ ਆ, ਲਗਭਗ ਕਿੰਨੇ ਕੁ ਅੰਦਾਜ਼ਾ?
22 ਸਾਲ ਹੋ ਗਏ।
22 ਸਾਲ ਤੁਹਾਨੂੰ ਇੰਡਸਟਰੀ 'ਚ ਹੋ ਗਏ ਨੇ?
ਜੀ, ਜੀ, ਜੀ।
ਇਹ ਤਾਂ ਬਹੁਤ ਲੰਬਾ ਸਮਾਂ, ਤੁਸੀਂ ਤਕਰੀਬਨ ਅੱਧੀ ਜ਼ਿੰਦਗੀ ਦੇ ਦਿੱਤੀ ਤੁਸੀਂ।
ਹਾਂਜੀ। ਜੀ, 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 ਜੀ।
ਤੇ ਜ਼ਿਆਦਾ ਥੀਏਟਰ ਦੇ ਵਿੱਚ ਆਨੰਦ ਰਹਿੰਦਾ ਰਿਹਾ, ਕਿਉਂਕਿ ਥੀਏਟਰ ਦੇ ਵਿੱਚ ਔਨ the spot ਹੁੰਦਾ ਹੈ ਕੰਮ,
ਥੀਏਟਰ ਮੈਂ ਅੱਜ ਵੀ ਕਰਦੀ ਹਾਂ ਜੀ।
ਅੱਛਾ, ਹੁਣ ਵੀ ਕਰਦੇ ਹੋ?
ਹਾਂਜੀ।
ਇੰਨੇ ਸਾਲਾਂ ਬਾਅਦ ਵੀ?
ਹਾਂਜੀ, ਹੁਣ ਪਿੱਛੇ ਭਗਵੰਤ ਮਾਨ ਜੀ ਨੇ ਨਸ਼ਿਆਂ ਪ੍ਰਤੀ ਇੱਕ ਆਵਾਜ਼ ਉਠਾਈ ਸੀ, ਉਹਨਾਂ ਦੇ ਵਿੱਚ ਮੈਂ ਬੇਬੇ ਦਾ ਕਰੈਕਟਰ ਕਰਦੀ ਹਾਂ, ਜਿਹਦਾ ਬਾਰੂ ਪੁੱਤ ਹੁੰਦਾ ਹੈ, ਉਹ ਬੜਾ ਨਸ਼ੇੜੀ ਹੁੰਦਾ ਹੈ। ਤੇ ਚਿੱਟਾ ਚੁੱਟਾ ਲਾਉਂਦਾ ਹੈ ਤੇ ਮਾਂ ਰੋਂਦੀ ਹੈ, ਪਿੱਟਦੀ ਹੈ। ਉਸ ਤੋਂ ਪਬਲਿਕ ਨੇ ਸਿੱਖਿਆ ਲਈ ਹੈ ਕਿ ਇੱਕ ਮਾਂ ਦਾ ਜਦੋਂ ਜਵਾਨ ਪੁੱਤ ਤੁਰ ਜਾਂਦਾ ਹੈ, ਉਸ ਪਰਿਵਾਰ ਤੇ ਕੀ ਬੀਤਦੀ ਹੈ। ਤਾਂ ਮੈਂ ਇਹ ਪਲੇ ਅੱਜ ਵੀ ਉਹਨਾਂ ਦੇ ਭਗਵੰਤ ਮਾਨ ਜੀ ਦੇ ਕਹੇ ਅਨੁਸਾਰ ਕਾਫੀ ਸਰਕਾਰੀ ਪਲੇ ਕੀਤੇ ਨੇ। ਡੀਸੀ ਆਫਿਸ ਕਰਕੇ ਆਈ ਹਾਂ, ਸਰਹੰਦ ਕਰਕੇ ਆਈ ਹਾਂ ਜੀ।
ਅੱਛਾ।
ਜੀ।
ਅੱਜ ਕੋਈ ਵੀ ਅਗਰ ਤੁਹਾਨੂੰ ਕੋਈ ਸਕ੍ਰਿਪਟ ਪੜ੍ਹ ਕੇ ਸੁਣਾਉਂਦਾ ਹੈ, ਕਦੀ ਇਦਾਂ ਲੱਗਦਾ ਵੀ ਇਹ ਤਾਂ ਮੇਰੀ ਨਿੱਜੀ ਜ਼ਿੰਦਗੀ ਦੇ ਨਾਲ ਰਿਲੇਟ ਕਰਦੀ ਹੈ? ਕਈ ਵਾਰੀ ਹੁੰਦਾ ਨਾ ਇਦਾਂ?
ਤਕਰੀਬਨ ਮਿਲ ਜਾਂਦਾ ਹੈ। ਹਾਂਜੀ।
ਆਰਟਿਸਟ ਨੂੰ ਹਮੇਸ਼ਾ ਇਦਾਂ ਲੱਗਦਾ ਹੈ।
ਹਾਂਜੀ, ਹਾਂਜੀ।
ਤੇ ਇਹ ਇੱਕ ਕੋਈ ਇਦਾਂ ਦਾ ਕਿਰਦਾਰ ਹੋਵੇ ਵੀ ਜਿਹੜਾ ਤੁਹਾਨੂੰ ਨਿਭਾਉਣ ਵੇਲੇ ਬਹੁਤ ਇਮੋਸ਼ਨਲ ਹੋਏ ਹੋਵੋ?
ਇਮੋਸ਼ਨਲ ਤਾਂ ਇਹ ਹੈ ਜੀ, ਇਹ ਜ਼ਿੰਦਗੀ ਦਾ ਸੱਚ ਹੈ ਕਿ ਮੈਂ ਵੀ ਇੱਕ ਪੁੱਤ ਨੂੰ ਖੋ ਬੈਠੀ ਹਾਂ।
ਅੱਛਾ।
ਮੇਰਾ 22 ਸਾਲ ਦਾ ਬੇਟਾ ਸੀ ਜੀ, ਉਹ ਅਚਾਨਕ ਐਕਸੀਡੈਂਟਲ ਹੋ ਗਿਆ ਸੀ। ਜਦੋਂ ਵੀ ਕੋਈ ਐਦਾਂ ਦਾ ਆਂਦਾ ਹੈ ਤਾਂ ਫਿਰ ਉਸ ਰੂਹ ਨੂੰ ਯਾਦ ਮੂਹਰੇ ਰੱਖ ਕੇ ਹੀ ਉਹ ਆਪਣੇ ਆਪ ਹੀ
ਉਹ ਭਾਵ ਨਿਕਲ ਜਾਂਦੇ ਆ ਤੇ ਉਹ ਜਿਹੜਾ ਰੋਲ ਹੁੰਦਾ ਫਿਰ ਉਹ ਰੀਅਲ ਨਿਕਲਦਾ ਫਿਰ।
ਰੀਅਲ ਨਿਕਲਦਾ ਜੀ।
ਤੇ ਇਸ ਲਾਈਨ ਦੇ ਵਿੱਚ ਜਿਵੇਂ ਕਿਹਾ ਗਿਆ, ਸੋਸ਼ਲ ਮੀਡੀਆ ਅੱਜਕੱਲ੍ਹ ਬਹੁਤ ਐਕਟਿਵ ਹੈ। ਇੰਸਟਾਗ੍ਰਾਮ ਤੇ ਤੁਸੀਂ ਦੇਖ ਸਕਦੇ ਹੋ, ਖਾਸ ਕਰਕੇ ਕੁੜੀਆਂ ਦਾ ਬਹੁਤ ਖਿਲਾਰਾ ਪੈ ਰਿਹਾ ਹੈ, ਬਹੁਤ ਕਹਿੰਦੇ ਫਾਲੋਅਰਸ ਦੇ ਚੱਕਰ 'ਚ ਬਹੁਤ ਨੰਗਪੁਣਾ ਵੀ ਚੱਲਦਾ ਪਿਆ।
ਜੀ, ਜੀ, ਜੀ।
ਤੁਸੀਂ ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਨਹੀਂ, ਮੈਂ ਨਹੀਂ ਚਾਹੁੰਦੀ ਕਿ ਲੜਕੀਆਂ ਇਦਾਂ ਦੇ ਕੰਮ ਕਰਨ। ਦੇਖੋ, ਜਿਹਨੇ ਕੰਮ ਕਰਨਾ ਹੈ, ਉਹਨੂੰ ਉਹਦੀ ਕਾਬਲੀਅਤ ਦੇ ਅਨੁਸਾਰ ਕੰਮ ਮਿਲ ਹੀ ਜਾਣਾ। ਜੇ ਅਸੀਂ ਕਹੀਏ ਕਿ ਨਹੀਂ ਜੀ, ਅਸੀਂ ਬੋਡੀ ਸ਼ੋਅ ਕਰਕੇ ਆਪਣਾ ਕੰਮ ਲੈ ਲਾਂਗੇ, ਉੱਦਾਂ ਕੰਮ ਨਹੀਂ ਮਿਲਦਾ। ਬਲਕਿ ਤੁਹਾਡੀ ਚਰਚਾ ਹੁੰਦੀ ਹੈ, ਇੱਕ ਨਾਰੀ ਜਾਤੀ ਤੇ ਧੱਬਾ ਲੱਗਦਾ। ਮੈਂ ਤਾਂ ਹਮੇਸ਼ਾ ਇਹੀ ਨੌਜਵਾਨ ਕੁੜੀਆਂ ਜਿੱਥੇ ਕਿਤੇ ਮੈਨੂੰ ਮਾਡਲਸ ਮਿਲਦੀਆਂ, ਹਮੇਸ਼ਾ ਮੇਰੀ ਉਹਨਾਂ ਨਾਲ ਇਹੀ ਗੱਲਬਾਤ ਹੁੰਦੀ ਹੈ, ਬੇਟਾ, ਤੁਸੀਂ ਆਪਣੇ ਮਾਂ-ਬਾਪ ਨੂੰ ਇੱਕ ਕੰਨਿਆਦਾਨ ਕਰਨ ਦਾ ਹੱਕ ਜ਼ਰੂਰ ਅਦਾ ਕਰਨ ਦਿਓ, ਤਾਂ ਕਿ ਇਹ ਨਾ ਹੋਵੇ ਕੱਲ੍ਹ ਨੂੰ ਦੁਨੀਆ 'ਚ ਇਹ ਅਫਵਾਹ ਉੱਡੇ ਕਿ ਕੁੜੀ ਸ਼ੂਟਿੰਗ ਕਰਨ ਗਈ ਸੀ, ਬਾਹਰੋਂ ਬਾਹਰ ਲੰਘ ਗਈ। ਸਾਡੇ ਵਰਗੇ ਵੀ ਇਸ ਲਾਈਨ 'ਚ ਹੈਗੇ ਆ। ਅੱਗੇ ਆਉਣ ਵਾਲਿਆਂ ਦਾ ਨਾ ਰਾਹ ਰੋਕੋ ਤੁਸੀਂ।
ਤੇ ਕੁੜੀਆਂ ਨੂੰ ਖਾਸ ਕਰਕੇ ਅੱਜ ਵੀ ਕਈ ਵਾਰ ਬੈਨ ਕੀਤਾ ਜਾਂਦਾ ਘਰਾਂ ਦੇ ਵਿੱਚ, ਕਿਉਂਕਿ ਇਹ ਇੰਡਸਟਰੀ ਕਹਿੰਦੇ ਸੇਫ ਨਹੀਂ ਹੈ ਕੁੜੀਆਂ ਲਈ। ਤੇ ਇਦਾਂ ਹੁੰਦਾ, ਸੇਫ ਨਹੀਂ ਹੈ?
ਮੇਰੀ ਗੱਲ ਸੁਣੋ ਜੀ, ਜਿਹਨੇ ਅਨਾਰ ਖਾਣਾ ਉਹਨੇ ਅਨਾਰ ਹੀ ਖਾਣਾ, ਜਿਹਨੇ ਕੌੜਾ ਬੇਰ ਖਾਣਾ ਉਹਨੇ ਕੌੜਾ ਬੇਰ ਹੀ ਖਾਣਾ। ਜਿਹਨੂੰ ਜਿਹੜੀ ਚੀਜ਼ ਦੀ ਚਟਕ ਹੈ ਨਾ ਜੀ, ਉਹਨੂੰ ਕੋਈ ਨਹੀਂ ਰੋਕ ਸਕਦਾ। ਨਾ ਉਹਨੂੰ ਮਾਂ ਰੋਕ ਸਕਦੀ ਹੈ, ਨਾ ਉਹਨੂੰ ਕੋਈ ਟੀਚਰ ਰੋਕ ਸਕਦੀ ਹੈ, ਨਾ ਕੋਈ ਮੇਰੇ ਵਰਗੀ ਸਹਿਪਾਠੀ ਜਾਂ ਸਹਿਕਰਮੀ ਜਿਹੜੀ ਨਾਲ ਉਹਨਾਂ ਦੇ ਕੰਮ ਕਰਦੀ ਹੈ। ਕਈ ਲੜਕੀਆਂ ਸੋਚਦੀਆਂ ਵੀ ਸ਼ਾਇਦ ਅਸੀਂ ਇੰਸਟਾਗ੍ਰਾਮ ਤੇ ਐਦਾਂ ਕਰਕੇ, ਐਦਾਂ ਕਰਕੇ ਬਹੁਤ ਅੱਗੇ ਵਧ ਜਾਂਗੇ, ਪਰ ਨਹੀਂ, ਮੇਰਾ ਮਨ ਦਾ ਜਿਹੜਾ ਵਿਚਾਰ ਹੈ, ਉਹ ਤਾਂ ਇਹੀ ਕਹਿੰਦਾ ਵੀ ਐਦਾਂ ਕਰਕੇ ਉਹ ਆਪਣੇ ਕੰਮ ਦੇ ਦਰਵਾਜ਼ੇ ਬੰਦ ਕਰਦੀਆਂ।
ਅੱਛਾ, ਮਤਲਬ ਸ਼ਾਰਟਕਟ ਜਿਹੜੀਆਂ ਅਪਣਾਉਂਦੀਆਂ, ਖਾਸ ਕਰਕੇ ਕਈ, ਜਿਵੇਂ ਤੁਸੀਂ ਸੁਣਿਆ ਹੀ ਹੋਏਗਾ, ਫਿਲਮ ਇੰਡਸਟਰੀ ਦੇ ਵਿੱਚ ਅੱਗੇ ਵਧਣ ਦੇ ਲਈ ਕੰਪਰੋਮਾਈਜ਼ ਜਿਹਨੂੰ ਵਰਡ ਯੂਜ਼ ਕੀਤਾ ਜਾਂਦਾ ਹੈ, ਤੁਹਾਨੂੰ ਲੱਗਦਾ ਹੈ ਕਿ ਕੁੜੀਆਂ ਨੂੰ ਕਰਨਾ ਚਾਹੀਦਾ ਜਾਂ ਕੁੜੀਆਂ ਕਰਦੀਆਂ ਨੇ ਅੱਜ ਦੀ ਡੇਟ 'ਚ?
ਨਹੀਂ, ਨਹੀਂ, ਨਹੀਂ ਕਰਨਾ ਚਾਹੀਦਾ। ਜੇ ਕੋਈ ਲੜਕੀ ਆਪਣੇ ਦਿਮਾਗ 'ਚ ਇਹ ਗੱਲ ਲੈ ਕੇ ਬੈਠੀ ਹੈ, ਮੇਰੇ ਹਿਸਾਬ ਨਾਲ ਉਹਨੂੰ ਕੱਢ ਦੇਣੀ ਚਾਹੀਦੀ ਹੈ, ਕਿਉਂਕਿ ਤੁਸੀਂ ਇੱਕ ਫੀਲਡ ਨੂੰ ਨਹੀਂ, ਦੇਖੋ, ਇੱਕ ਸਿੰਗਰ ਗਾਣਾ ਕੱਢਦਾ ਹੈ ਨਾ, 50 ਘਰਾਂ ਦੇ ਚੁੱਲ੍ਹੇ 'ਚ ਧੂੰਆਂ ਧੁਖਦਾ। ਸਪੌਟ ਬਾਏ ਤੋਂ ਲੈ ਕੇ ਲਾਈਟਮੈਨ ਹੋ ਗਏ, ਕੈਮਰਾਮੈਨ ਹੋ ਗਏ, ਕੈਮਰਾਮੈਨ ਦੇ ਸਪੋਰਟਰ ਹੋ ਗਏ, ਲਾਈਟਮੈਨ, ਕਿੰਨੇ ਹੀ ਬੰਦੇ ਹੁੰਦੇ ਨੇ, ਆਰਟਿਸਟ ਹੋ ਗਏ, ਉਹਨਾਂ ਦੇ ਸਹਿਕਰਮੀ ਹੋ ਗਏ, ਤਾਂ ਡਾਇਰੈਕਟਰ ਹੋ ਗਏ, ਕਿੰਨੇ ਘਰਾਂ 'ਚ ਉਹਨਾਂ ਦੇ ਉਸ ਨਾਲ ਧੂੰਆਂ ਧੁਖਦਾ। ਤੇ ਐਦਾਂ ਉਹ ਕਰਨਗੀਆਂ ਤਾਂ ਮੇਰਾ ਖਿਆਲ ਹੈ ਕਿ ਇਹ ਲਾਈਨ ਨਹੀਂ ਵੀ ਬਦਨਾਮ ਹੋਈ ਤਾਂ ਉਹ ਕਰ ਦੇਣਗੀਆਂ। ਮੈਂ ਤਾਂ ਹੱਥ ਜੋੜ ਕੇ ਇਹੀ ਕਹੂੰਗੀ ਵੀ ਬੱਚਿਓ, ਤੁਸੀਂ ਸਿੱਧੇ ਰਾਹ ਤੁਰੋ ਤੇ ਸਿੱਧੇ ਰਾਹ ਚੱਲ ਕੇ ਹੀ ਮੰਜ਼ਿਲ ਮਿਲਦੀ ਹੈ। ਜੇ ਤੁਸੀਂ ਡਗਮਗਾਓਗੇ ਤਾਂ ਮੰਜ਼ਿਲ ਤੋਂ ਜੀ।
ਸਮਾਂ ਲੱਗ ਸਕਦਾ ਪਰ। ਅੱਛਾ, ਪੰਜਾਬੀ ਇੰਡਸਟਰੀ ਤੇ ਬਾਲੀਵੁੱਡ ਦੇ ਵਿੱਚ ਕੀ ਫਰਕ ਹੈ?
ਇਹ ਹੈ ਜੀ, ਬਾਲੀਵੁੱਡ ਬਿਲਕੁਲ ਬਹੁਤ ਪ੍ਰੋਫੈਸ਼ਨਲ ਹੈ।
ਗ੍ਰੈਂਡ ਹੈ।
ਕਿਉਂਕਿ ਕਹਿੰਦੇ ਨਾ, ਜੜ ਜਿਹੜੀ ਹੁੰਦੀ ਹੈ, ਉਹ ਹਮੇਸ਼ਾ ਮਜ਼ਬੂਤ ਹੀ ਹੁੰਦੀ ਹੈ। ਮਜ਼ਬੂਤ ਹੁੰਦੀ ਹੈ ਤਾਂ ਉਹ ਦਰਖਤ ਨੂੰ ਖੜਾ ਰੱਖਦੀ ਹੈ। ਤਾਂ ਇੱਥੇ ਤਾਂ ਅਸੀਂ ਉਹਦੀਆਂ ਸ਼ਾਖਾਵਾਂ ਫੈਲੀਆਂ ਹੋਈਆਂ, ਮੇਨ ਤਾਂ ਬੰਬੇ ਹੈ ਹੀ ਹੈ।
ਹਾਂ।
ਜੀ।
ਪੰਜਾਬੀ ਇੰਡਸਟਰੀ ਹੁਣ ਆਪਣੀ ਪਹਿਲੇ ਨਾਲੋਂ ਕਾਫੀ ਇੰਪਰੂਵ ਕਰ ਚੁੱਕੀ ਹੈ।
ਹਾਂਜੀ।
ਇੱਕ ਸਮਾਂ ਸੀ ਲੋ ਬਜਟ ਦੀਆਂ ਮੂਵੀਜ਼ ਬਣਦੀਆਂ ਸੀ।
ਨਹੀਂ, ਨਹੀਂ, ਨਹੀਂ।
ਹੁਣ ਅੱਜ ਦੇ ਸਮੇਂ 'ਚ ਬਹੁਤ ਹੁਣ ਤਾਂ ਅੱਜ ਦੇ ਸਮੇਂ 'ਚ ਜਿਹੜੀਆਂ ਮੂਵੀਜ਼ ਆ ਰਹੀਆਂ, ਨਾਨਕ ਨਾਮ ਜਹਾਜ਼, ਅਕਾਲ, ਅਰਦਾਸ ਵਰਗੀਆਂ, ਇੱਕ ਰੁਖ ਬਦਲ ਗਿਆ ਹੈ ਪੰਜਾਬੀ ਇੰਡਸਟਰੀ ਦਾ।
ਗਾਣੇ ਵੱਜਦੇ। ਜੀ, ਜੀ।
ਕੀ ਲੱਗਦਾ, ਲੋਕਾਂ ਦਾ ਰੁਝਾਨ ਜਿਹੜਾ ਹੈ ਪਹਿਲਾਂ ਨਾਲੋਂ ਹੁਣ ਕਾਫੀ ਅੱਛਾ ਹੋ ਗਿਆ?
ਅੱਛਾ ਹੋ ਰਿਹਾ। ਅਕਾਲ 'ਚ ਮੈਂ ਖੁਦ ਕੰਮ ਕਰਿਆ।
ਅੱਛਾ।
ਜੀ, ਜੀ, ਜੀ।
ਕੀ ਕਿਰਦਾਰ ਕੀ ਸੀ ਉਹਦੇ 'ਚ ਤੁਹਾਡਾ?
ਮੇਰਾ ਗੁਲਾਬ ਸਿੰਘ ਦੀ ਘਰਵਾਲੀ ਦਾ ਕਿਰਦਾਰ ਸੀ, ਜਿਹੜੇ ਕਿ ਰਣਜੀਤ ਸਿੰਘ ਜੀ ਨਾਲ ਲੜਾਈ ਕਰਦੇ ਨੇ। ਕਾਫੀ ਅੱਛਾ ਕਿਰਦਾਰ ਰਿਹਾ ਮੇਰਾ।
ਅੱਛਾ।
ਤੇ ਬਾਕੀ ਹੋਰ ਵੀ ਮੂਵੀਜ਼ ਜਿੰਨੀਆਂ ਵੀ ਵਧੀਆ ਬਣ ਰਹੀਆਂ ਨੇ, ਬਹੁਤ ਵਧੀਆ। ਅਰਦਾਸ ਹੈ ਜਿਵੇਂ, ਸ਼ੁਕਰਾਨਾ ਹੈ, ਬਹੁਤ ਮਤਲਬ ਇੱਕ ਮਨ ਨੂੰ ਸ਼ਾਂਤੀ ਵੀ ਮਿਲਦੀ ਹੈ, ਪਤਾ ਵੀ ਲੱਗਦਾ ਵੀ ਚਲੋ ਸਾਡੇ ਬੱਚੇ ਜੋ ਵੀ ਡਾਇਰੈਕਟਰ ਨੇ, ਜੋ ਵੀ ਪ੍ਰੋਡਿਊਸਰ ਨੇ, ਜੋ ਵੀ ਰਾਈਟਰ ਨੇ, ਕੁਝ ਅੱਛਾ ਲਿਖ ਰਹੇ ਨੇ, ਕੁਝ ਅੱਛਾ ਕਰ ਰਹੇ।
ਜਦੋਂ ਇਦਾਂ ਦੀਆਂ ਮੂਵੀਜ਼ ਆਉਂਦੀਆਂ, ਕਿਤੇ ਨਾ ਕਿਤੇ ਜਿਹੜੇ ਆਰਟਿਸਟ ਹੁੰਦੇ, ਉਹਨਾਂ ਦੀ ਫੈਮਿਲੀ ਵਾਲੇ ਬੜੇ ਸਿਕਿਉਰ ਫੀਲ ਕਰਦੇ ਕਿ ਆਪਣਾ ਬੱਚਾ ਸਹੀ ਪਾਸੇ ਲੱਗਾ ਹੈ।
ਜੀ, ਜੀ।
ਹਨਾ? ਤੇ ਲੱਗਦਾ ਕਿ ਆਪਣਾ ਜਿਹੜਾ ਪੰਜਾਬੀ ਇੰਡਸਟਰੀ ਹੈ, ਇਸ ਪਾਸੇ ਖਾਸ ਕਰਕੇ ਧਾਰਮਿਕ ਪੱਖ ਜਿਹੜਾ ਹੈ ਜਾਂ ਮੋਟੀਵੇਸ਼ਨਲ ਪੱਖ, ਜਿਹਦੇ ਨਾਲ ਕਿਸੇ ਨੂੰ ਸੇਧ ਮਿਲਦੀ ਹੈ, ਉਹ ਇੱਦਾਂ ਦੀ ਮੂਵੀਜ਼ ਲਿਆਉਣੀਆਂ ਚਾਹੀਦੀਆਂ ਉਹਨਾਂ ਨੂੰ ਹੋਰ?
ਜ਼ਰੂਰ ਲਿਆਉਣੀਆਂ ਚਾਹੀਦੀਆਂ, ਜ਼ਰੂਰ ਲਿਆਉਣੀਆਂ ਚਾਹੀਦੀਆਂ। ਸਮਾਜਿਕ ਵੀ ਨੇ ਤੇ ਧਾਰਮਿਕ ਵੀ ਨੇ। ਮੇਰੇ ਹਿਸਾਬ ਨਾਲ ਕਮਰਸ਼ੀਅਲ ਜਿਵੇਂ ਕਹਿ ਲਈਏ ਕਿ ਦੋਨੋਂ ਤਰ੍ਹਾਂ ਦੇ ਪਾਰਟਸ ਜ਼ਰੂਰ ਅਦਾ ਕਰਵਾਉਣੇ ਚਾਹੀਦੇ ਨੇ ਅਦਾਕਾਰਾਂ ਤੋਂ, ਤੇ ਪਬਲਿਕ ਦੇਖ ਕੇ ਆਪਣੇ ਆਪ ਨੂੰ ਵੀ ਸੁਧਾਰੇ। ਜਿਹੜੇ ਮੇਰੇ ਵਰਗੇ ਨਕਾਰੇ ਕਦੇ ਮੰਦਰ ਨਹੀਂ ਜਾਂਦੇ, ਗੁਰਦੁਆਰੇ ਨਹੀਂ ਜਾਂਦੇ, ਦੋ ਘੜੀ ਉੱਥੇ ਬੈਠ ਕੇ ਦੇਖ ਤਾਂ ਲੈਣ ਕਿ ਦੇਖੋ, ਜਿਸ ਲਾਈਨ ਨੂੰ ਅਸੀਂ ਕਹਿੰਦੇ ਆ ਕਿ ਇਹ ਕਿਹੜੀ ਲਾਈਨ ਹੈ, ਇਹ ਵੀ ਰੱਬ ਦੇ ਨਾਂ ਵਾਲੀਆਂ ਫਿਲਮਾਂ ਕਰਦੇ।
ਮਤਲਬ ਕੰਮ ਕੋਈ ਮਾੜਾ ਨਹੀਂ ਹੁੰਦਾ।
ਕੋਈ ਕੰਮ ਮਾੜਾ
ਕੁਝ ਇੱਕ ਦੋ ਚੁਣਿੰਦਾ ਲੋਕ ਆਪਾਂ ਕਹਿ ਸਕਦੇ ਹਾਂ।
ਜੀ।
ਤੇ ਅਗਰ ਤਾਂ ਇਸ ਲਾਈਨ ਦੇ ਵਿੱਚ ਕਦੀ ਇਦਾਂ ਹੁੰਦਾ ਵੀ ਪੇਮੈਂਟ ਮਰ ਜਾਂਦੀ ਹੈ, ਲੋਕ ਟਾਈਮ ਸਿਰ ਪੇਮੈਂਟ ਨਹੀਂ ਦਿੰਦੇ?
ਦੇਖੋ, ਪੇਮੈਂਟ ਕਿਤੇ ਨਾ ਕਿਤੇ ਹੋ ਜਾਂਦਾ ਹੇਠ ਉੱਪਰ। ਇਹ ਨਹੀਂ ਹੈ ਕਿ ਮਰਦੀ ਨਹੀਂ ਹੈ, ਮਰ ਵੀ ਜਾਂਦੀ ਹੈ, ਪਰ ਉਹ ਕਈ ਮਹੀਨਿਆਂ ਬਾਅਦ ਪੈਦਾ ਵੀ ਹੋ ਜਾਂਦੀ ਹੈ। ਕਿਉਂ? ਕਈ ਕਾਰਨ ਹੁੰਦੇ ਆ, ਕਈ ਵਾਰੀ ਪ੍ਰੋਡਿਊਸਰ ਕੋਲੋਂ ਹੀ ਡਾਇਰੈਕਟਰ ਨੂੰ ਪੈਸੇ ਨਹੀਂ ਆਉਂਦੇ, ਤਾਂ ਉਹ ਵਿਚਾਰੇ ਟਾਈਮ ਪਾ ਲੈਂਦੇ ਨੇ। ਤੇ ਮੇਰੇ ਵਰਗੇ ਕਈ ਅਫਵਾਹ ਉਡਾ ਦਿੰਦੇ, ਸਾਡੀ ਪੇਮੈਂਟ ਮਰ ਗਈ, ਪੇਮੈਂਟ ਮਰ ਗਈ। ਨਹੀਂ, ਮਰਦੀ ਨਹੀਂ, ਕੁਝ ਟਾਈਮ ਬਾਅਦ ਮਿਲ ਹੀ ਜਾਂਦੀ ਹੈ।
ਕਈ ਵਾਰ ਇਦਾਂ ਕਦੀ ਹੋਇਆ ਕਿ ਤੁਹਾਡੀ ਮੂਵੀ ਪੂਰੀ ਰਿਲੀਜ਼ ਹੋ ਚੁੱਕੀ ਹੈ, ਪੂਰੇ ਸ਼ਾਟ ਹੋ ਚੁੱਕੇ ਤੁਹਾਡੇ, ਬਟ ਉਹ ਮੂਵੀ ਐਨ ਮੂਮੈਂਟ ਤੇ ਕਿਸੇ ਕਾਰਨ ਰਿਲੀਜ਼ ਨਹੀਂ ਹੋਈ, ਮਨ ਦੇ ਵਿੱਚ ਭਾਵ ਰਹਿ ਜਾਂਦਾ ਵੀ ਆਪਾਂ ਸਿਨੇਮਾ ਤੇ ਦੇਖੀ ਨਹੀਂ?
ਜੀ, ਜੀ, ਜੀ।
ਹੁੰਦਾ ਇਦਾਂ?
ਹਾਂਜੀ, ਹੁੰਦਾ ਹੈ। ਬੜਾ ਹੁੰਦਾ ਹੈ ਕਿ ਉਹ ਕੰਮ ਬਹੁਤ ਅੱਛਾ ਕੀਤਾ ਸੀ, ਸ਼ੋਅ ਆਊਟ ਨਹੀਂ ਹੋਇਆ। ਹਾਂਜੀ।
ਤੇ ਇਹ ਮਨ ਦੇ ਵਿੱਚ ਕਿਤੇ ਨਾ ਕਿਤੇ ਨਿਰਾਸ਼ਤਾ ਰਹਿ ਜਾਂਦੀ ਹੈ।
ਜੀ, ਜੀ, ਜੀ।
ਜਦੋਂ ਕਿਸੇ ਦੀ ਮੂਵੀ, ਵੱਡੇ ਸੈਲੀਬ੍ਰਿਟੀ ਦੀ, ਵੱਡੇ ਆਰਟਿਸਟ ਦੀ ਮੂਵੀ ਆਂਦੀ ਹੈ, ਉਸ ਟਾਈਮ ਤੁਸੀਂ ਦੇਖਿਆ ਹੋਣਾ ਹੈ ਕਿ ਦੂਸਰੇ ਆਰਟਿਸਟ ਦੀ ਕਈ ਵਾਰ ਮੂਵੀ ਸੇਮ ਟਾਈਮ ਤੇ ਆ ਜਾਂਦੀ ਹੈ ਤੇ ਜਿਹੜੀ ਪਬਲਿਕ ਹੁੰਦੀ ਹੈ, ਜਿੱਥੇ ਸਪੋਜ਼ ਕਰੋ ਇੱਕ ਪਾਸੇ ਗਿੱਪੀ ਗਰੇਵਾਲ ਦੀ ਮੂਵੀ ਹੈ, ਦੂਸਰੇ ਪਾਸੇ ਦਿਲਜੀਤ ਦੀ ਆ ਗਈ, ਕੀ ਲੱਗਦਾ ਹੈ ਇਹ ਜਾਣਬੁੱਝ ਕੇ ਸੇਮ ਡੇਟਸ ਰੱਖਦੇ ਆ?
ਨਹੀਂ, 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 ਐਦਾਂ ਕੁਝ ਨਹੀਂ ਹੁੰਦਾ। ਅਚਾਨਕ ਹੀ ਕਈ ਵਾਰੀ ਹੋ ਜਾਂਦਾ।
ਕਿਉਂਕਿ ਪਿੱਛੇ ਜੇ ਰੰਧਾਵਾ ਨੇ ਵੀ ਕਮੈਂਟ ਕੀਤਾ ਸੀ ਵੀ ਮੇਰੇ ਮੂਵੀ ਦੇ ਟਾਈਮ ਤੇ ਹੀ ਕੀਤੀ ਗਈ ਹੈ, ਤੇ ਤੁਹਾਨੂੰ ਲੱਗਦਾ ਹੈ ਇਹ ਜਾਣਬੁੱਝ ਕੇ ਹੁੰਦਾ ਹੈ?
ਨਹੀਂ, ਨਹੀਂ, ਜਾਣਬੁੱਝ ਕੇ ਤਾਂ ਨਹੀਂ ਹੁੰਦਾ, ਕਿਉਂਕਿ ਹਰ ਡਾਇਰੈਕਟਰ, ਟੀਮ ਆਪਸ 'ਚ ਮਿਲਦੇ ਜੁਲਦੇ ਨੇ, ਤਾਂ ਮੇਰਾ ਹਿਸਾਬ ਤਾਂ ਨਹੀਂ ਕਹਿੰਦਾ ਵੀ ਇਹ ਜਾਣਬੁੱਝ ਕੇ ਕਰਦੇ ਨੇ। ਕਹਿੰਦੇ ਨੇ ਵੀ ਕੁਦਰਤੀ, ਜਿਵੇਂ ਸਾਡਾ ਅੱਜ ਮੇਲ ਹੋ ਗਿਆ ਕੁਦਰਤੀ, ਐਵੇਂ ਕੁਦਰਤੀ ਲੱਗ ਜੇ ਅਚਾਨਕ ਹੀ, ਤਾਂ ਹੋ ਸਕਦਾ। ਅਪ ਡਾਊਨ ਤਾਂ ਫਿਰ ਥੋੜਾ ਬਹੁਤਾ ਹੁੰਦਾ ਹੀ ਹੈ ਜੀ।
ਜੀ। ਸਿੱਧੂ ਮੂਸੇਵਾਲਾ ਨਾਲ ਕਦੀ ਕੰਮ ਕਰਨ ਦਾ ਮੌਕਾ ਮਿਲਿਆ ਸੀ?
ਕੰਮ ਕਰਨ ਦਾ ਮੌਕਾ ਮਿਲਿਆ ਸੀ, ਪਰ ਉਸ ਟਾਈਮ ਮੈਂ ਬੰਬੇ ਸੀ ਜੀ, IBPL ਦਾ ਪ੍ਰੋਜੈਕਟ ਕਰ ਰਹੀ ਸੀ। ਉਹ ਮੇਰੀ ਬਦਕਿਸਮਤੀ ਰਹੀ ਕਿ ਮੈਂ ਉਹਨਾਂ ਨਾਲ ਕੰਮ ਨਹੀਂ ਕਰ ਸਕੀ।
ਤੇ ਕੀ ਲੱਗਦਾ ਹੈ ਸਿੱਧੂ ਮੂਸੇਵਾਲੇ ਦਾ ਕੀ ਕਰੈਕਟਰ ਰਹਿ ਚੁੱਕਾ ਹੈ?
ਬਹੁਤ ਅੱਛਾ ਰਿਹਾ ਹੈ, ਜੋ ਵੀ ਦੁਨੀਆ ਨੂੰ ਦਮ ਦੇ ਗਿਆ ਹੈ। ਬਾਕੀ ਦੇਖੋ ਜੀ, ਸਿੱਕੇ ਦੇ ਦੋ ਪਹਿਲੂ ਨੇ, ਉਹੀ ਹੈ ਵੀ ਇੱਕ ਅੱਛਾ ਵੀ ਸਮਝਦੇ ਨੇ, ਇੱਕ ਮਾੜਾ ਵੀ ਸਮਝਦੇ ਨੇ, ਪਰ ਨਹੀਂ, ਉਹ ਬਹੁਤ ਨਾਈਸ ਪਰਸਨ ਸੀ।
ਹੁਣ ਤੱਕ
ਉਹਨੂੰ ਸਮਝਣਾ ਹਰੇਕ ਦੇ ਵੱਸ ਦੀ ਗੱਲ ਨਹੀਂ ਸੀ।
ਬਿਲਕੁਲ, ਬਿਲਕੁਲ ਸੱਚ ਹੈ। ਹੁਣ ਤੱਕ ਕਿਹੜੀ ਕਿਹੜੀ ਮੂਵੀਜ਼ ਔਰ ਕਿਹੜੇ ਕਿਹੜੇ ਪ੍ਰੋਜੈਕਟ ਕਰ ਚੁੱਕੇ ਹੋ, ਮੂਵੀ, ਸੀਰੀਅਲ ਵਗੈਰਾ?
ਸੀਰੀਅਲ ਵਗੈਰਾ ਤਾਂ ਮੈਂ ਕਾਫੀ ਕੀਤੇ ਨੇ ਜੀ। ਕ੍ਰਾਈਮ ਪੈਟਰੋਲ ਦੇ ਹੁਸ਼ਿਆਰਪੁਰ ਵਾਲੀ ਕਹਾਣੀ ਹੈ। ਅੱਛਾ। ਇੱਕ ਬਠਿੰਡੇ ਵਾਲੀ ਕਹਾਣੀ ਹੈ, ਨਾਨੀ ਦਾ ਘਰ ਹੋ ਗਿਆ, ਐਦਾਂ ਦੇ ਕਿੰਨੇ ਹੀ ਨੇ। ਸਾਵਧਾਨ ਇੰਡੀਆ, ਲਾਈਫ ਓਕੇ, ਇਹ ਤੁਹਾਨੂੰ ਪਤਾ ਹੀ ਹੈ ਮਰਡਰ ਕੇਸਾਂ ਵਾਲੀਆਂ ਹੁੰਦੀਆਂ ਨੇ। ਐਦਾਂ ਦੇ ਪ੍ਰੋਜੈਕਟ ਮੈਂ ਕਾਫੀ ਕਰ ਚੁੱਕੀ ਹਾਂ।
ਮੂਵੀਜ਼ ਕਿਹੜੀ ਕਿਹੜੀ ਕਰ ਚੁੱਕੇ ਹੋ?
ਮੂਵੀਜ਼ ਹੁਣੀ ਜ਼ਿਆਦਾ ਅੱਜ ਕੱਲ੍ਹ ਦੇ ਬੱਚੇ ਸ਼ੂਟਰ ਨੂੰ ਮੂਹਰੇ ਲਈ ਫਿਰਦੇ ਨੇ। ਸੁੱਖਾ ਕਾਹਲੋਂ ਦੀ ਮਦਰ ਦਾ ਮੈਂ ਕਰੈਕਟਰ ਕੀਤਾ ਉਹ 'ਚ। ਅੱਛਾ। ਹਾਂਜੀ, ਜਰਸੀ ਹੈ, ਨੌਟੀ ਜੱਟ ਹੈ, ਕਾਲਾ ਸ਼ਾਹ ਕਾਲਾ ਹੈ ਜੀ, ਆਪਣਾ ਸੌਕਣ ਤੇ ਸੌਕਣ ਹੈ, ਹੁਣ ਬੁਲਾਵਾ ਆ ਰਹੀ ਹੈ, ਅਕਾਲ ਕਰ ਚੁੱਕੀ ਹਾਂ, ਕਿੰਨੀਆਂ ਹੀ ਨੇ ਜੀ।
ਅੱਛਾ, ਕਿਹੜੇ ਕਿਹੜੇ ਆਰਟਿਸਟ ਨੇ, ਪੰਜਾਬੀ ਸਿੰਗਰ ਨਾਲ ਵੈਸੇ ਕੰਮ ਕਰ ਚੁੱਕੇ ਹੋ?
ਸਾਰੇ ਹੀ ਜੀ, ਤਕਰੀਬਨ ਆਲਮੋਸਟ ਸਾਰੇ ਹੀ। ਪਰਮੀਸ਼ ਵਰਮਾ, ਮਨਕੀਰਤ ਔਲਖ, ਰਣਜੀਤ ਰਾਣਾ, ਇੱਕ ਇਹ ਬਾਈ।
ਸਾਰਿਆਂ ਦੇ ਨਾਲ ਆਲਮੋਸਟ?
ਹਾਂਜੀ, ਹਾਂਜੀ।
ਅੱਛਾ, ਸਭ ਤੋਂ ਜ਼ਿਆਦਾ ਵਧੀਆ ਜਿਹੜਾ ਮਿਲਾਪੜਾ ਸੁਭਾਅ ਕਿਹਦਾ?
ਬੱਚੇ, ਮੇਰੇ ਨਾਲ ਤਾਂ ਸਾਰੇ ਹੀ ਖੁਸ਼ ਹੁੰਦੇ ਨੇ।
ਤੁਸੀਂ, ਮੈਂ ਦੋ ਤਿੰਨ ਵਾਰੀ ਮੋਲਡ ਕਰਕੇ ਇਹ ਸਵਾਲ ਪੁੱਛਿਆ, ਪਰ ਮਾਂ ਦਾ ਕਿਰਦਾਰ ਤੁਹਾਡੇ ਰਗਾਂ 'ਚ ਹੀ ਵਸਿਆ ਹੋਇਆ ਲੱਗਦਾ।
ਹਾਂਜੀ, ਹਾਂਜੀ, ਮੈਨੂੰ ਤਾਂ ਕਹਿੰਦੇ ਨਾ ਵੀ ਸਾਰੇ ਬੱਚੇ ਮੇਰੇ ਆਪਣੇ ਹੀ ਲੱਗਦੇ ਨੇ ਤੇ ਬੱਚੇ ਵੀ ਮੈਨੂੰ ਆਪਣਾ ਸਮਝ ਕੇ ਹੀ ਮੇਰੇ ਨਾਲ ਬੈਠਦੇ ਉੱਠਦੇ ਨੇ। ਹਾਂਜੀ।
ਪਰਿਵਾਰ ਦੀ ਜ਼ਿੰਦਗੀ ਕਿੱਦਾਂ ਦੀ ਹੈ ਮਤਲਬ?
ਬਹੁਤ ਅੱਛੀ ਹੈ ਜੀ। ਜੇ ਮੇਰੇ ਪਰਿਵਾਰ ਦੀ ਮੈਨੂੰ ਸਪੋਰਟ ਨਾ ਹੁੰਦੀ ਤਾਂ ਸ਼ਾਇਦ ਮੈਂ ਅੱਜ ਇੱਥੇ ਨਾ ਹੁੰਦੀ।
ਮਤਲਬ ਰੀਅਲ ਲਾਈਫ ਤੇ ਰੀਅਲ ਲਾਈਫ 'ਚ ਫਰਕ ਹੈ ਕਿ ਸੇਮ ਹੀ ਹੈ?
ਬਸ ਠੀਕ ਹੈ ਜੀ, ਗੁਜ਼ਾਰਾ ਬਹੁਤ ਵਧੀਆ ਹੁੰਦਾ ਹੈ, ਕਿਉਂਕਿ ਜਦੋਂ ਕੰਮ ਕਰਕੇ ਆਈਦਾ, ਬੱਚੇ ਕਹਿੰਦੇ ਮਾਂ ਸਾਡੀ ਮੂਵੀ ਕਰਕੇ ਆਈ ਹੈ, ਪੋਤੇ ਕਹਿੰਦੇ ਨੇ ਸਾਡੀ ਦਾਦੀ ਕੰਮ ਕਰਕੇ, "दादी, वो देखो आपके वाला गाना आ गया।" ਅੱਛਾ। "दादी, वो ਦੇਖੋ।"
ਪ੍ਰਾਊਡ ਫੀਲ ਕਰਦੇ?
ਜੀ, ਜੀ, ਜੀ। ਮੇਰੇ ਬੱਚੇ, ਪੋਤੇ ਵੀ ਆਰਟਿਸਟ ਹੈ ਜੀ, ਉਹਨਾਂ ਨੇ ਵੀ ਦੋ ਗਾਣੇ ਕਰ ਚੁੱਕੇ।
ਅਰੇ ਵਾਹ ਜੀ ਵਾਹ। ਤੇ ਆਉਣ ਵਾਲੇ ਅਪਕਮਿੰਗ ਪ੍ਰੋਜੈਕਟ ਕਿਹੜੇ ਤੁਹਾਡੇ?
ਹੁਣ ਇੱਕ ਤਾਂ ਬੁਲਾਵਾ ਆਣੀ ਹੈ ਜੀ, ਤੇ ਇੱਕ ਦੋ ਤਿੰਨ ਮੇਰੇ ਗਾਣੇ ਆਣੇ। ਇੱਕ ਬਾਗੀ ਦਾ ਗਾਣਾ ਕੱਲ੍ਹ ਮੰਗਲਵਾਰ ਨੂੰ ਰਿਲੀਜ਼ ਹੋਇਆ ਸੀ।
ਠੀਕ ਹੈ।
ਕਿ ਫਰਸ਼ਾਂ ਤੋਂ ਅਰਸ਼ ਤੱਕ ਦਾ ਰਸਤਾ ਮੈਨੂੰ ਪਤਾ ਜਾਂ ਮੇਰੀ ਮਾਂ ਨੂੰ ਪਤਾ।
Diljit Dosanjh ਨਾਲ ਕੰਮ ਕਰਨ ਦਾ ਮੌਕਾ ਮਿਲਿਆ?
Diljit Dosanjh ਨਾਲ, ਹਾਂਜੀ, ਉਹਨਾਂ ਦਾ ਵਰਲਡ ਟੂਰ 'ਚ ਮੈਂ ਮਾਂ ਦਾ ਕਰੈਕਟਰ ਕੀਤਾ ਜੀ।
ਅੱਛਾ।
ਜੀ।
ਤੇ ਕਿੱਦਾਂ ਦਾ ਲੱਗਿਆ ਵੀ ਅੱਜ ਦੀ ਡੇਟ 'ਚ ਟੌਪ ਕਲਾਸ ਆਪਾਂ ਕਹਿ ਸਕਦੇ ਆਰਟਿਸਟ ਨੇ, ਤੇ ਕਿਵੇਂ ਦਾ ਲੱਗਿਆ?
ਬਹੁਤ ਅੱਛਾ। ਬਹੁਤ ਅੱਛਾ, Nice person, nice person.
ਇਹ ਲੱਗਦਾ ਕਿ ਉਹ ਡਾਊਨ ਟੂ ਅਰਥ ਨੇ?
ਹਾਂਜੀ।
ਕੋਈ ਲੱਗਿਆ ਨਹੀਂ, ਬਿਲਕੁਲ ਬਿਲਕੁਲ ਅੱਛਾ ਲੱਗਿਆ।
ਬਹੁਤ ਅੱਛੇ, ਬਹੁਤ ਅੱਛੇ। ਇੱਥੇ ਤੱਕ ਕਿ ਮੈਂ ਦੰਗਲ ਮੂਵੀ ਕੀਤੀ ਹੈ, ਆਮੀਰ ਖਾਨ ਵੀ ਮੇਰੇ ਨਾਲ, ਸਾਡਾ ਆਈ ਕੰਟੈਕਟ ਸੀਗਾ ਡਾਇਲੌਗ। ਮੈਨੂੰ ਕਹਿੰਦੇ, "माँ, मैं बहुत भाग्यशाली हूँ, सीनियर आर्टिस्ट के साथ काम कर रहा हूँ।" मैंने कहा, "मैं बहुत भाग्यशाली हूँ कि मैं आज अपने बच्चों के साथ, आमिर खान जी के साथ काम
ਵਾਹ ਜੀ ਵਾਹ, ਬਹੁਤ ਅੱਛੀ ਗੱਲ ਹੈ। ਤੇ ਜਿਹੜੇ ਨਵੇਂ ਯੰਗਸਟਰਸ ਨੇ, ਜਿਹੜੇ ਇਸ ਫੀਲਡ 'ਚ ਆਉਣਾ ਚਾਹੁੰਦੇ ਨੇ, ਜਿਨ੍ਹਾਂ ਨੂੰ ਸੇਧ ਨਹੀਂ ਹੈ ਸਹੀ ਤਰ੍ਹਾਂ ਵੀ ਆਪਾਂ ਪਹਿਲੇ ਥੀਏਟਰ ਕਰੀਏ ਜਾਂ ਕੋਈ ਹੋਰ ਆਪਾਂ ਇੰਸਟੀਚਿਊਟ ਤੋਂ ਜਾਣਕਾਰੀ ਲਈਏ, ਡਾਂਸ ਸਿੱਖੀਏ, ਐਕਟਿੰਗ ਸਿੱਖੀਏ, ਉਹਨਾਂ ਨੂੰ ਕੁਝ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹੂੰਗੀ ਕਿ ਇੱਕ ਅੱਜ ਕੱਲ੍ਹ ਤਾਂ ਸਟੱਡੀ ਦੇ ਵਿੱਚ ਵੀ ਇੱਕ ਸਬਜੈਕਟ ਆ ਗਿਆ Theatre.
Theatre.
ਤੁਸੀਂ ਜ਼ਰੂਰ ਉਹਦੀ ਸਟੱਡੀ ਕਰੋ, ਫਿਰ ਪ੍ਰੈਕਟੀਕਲੀ ਕਰੋ, ਥੀਏਟਰ ਜੁਆਇਨ ਕਰੋ ਤੇ ਆਪਣਾ ਇਸ ਲਾਈਨ 'ਚ ਆਉਣਾ ਫਿਰ ਤੁਹਾਨੂੰ ਕੋਈ ਔਖਾ ਨਹੀਂ। ਅਗਰ ਤੁਸੀਂ ਭੰਗੜੇ 'ਚ, ਗਿੱਧੇ 'ਚ ਜਾਣਾ ਚਾਹੁੰਦੇ ਹੋ ਤਾਂ ਗਿੱਧਾ ਭੰਗੜਾ ਆਪਣਾ ਜੁਆਇਨ ਕਰੋ।
ਠੀਕ ਹੈ। ਤਾਂ ਲੱਗਦਾ ਹੈ ਕਿ ਕਈ ਵਾਰੀ ਗੁੱਡ ਲੱਕ ਹੋਵੇ ਤੇ ਇਨਸਾਨ ਸਹੀ ਹੱਥਾਂ ਦੇ ਵਿੱਚ, ਸਹੀ ਡਾਇਰੈਕਟਰ, ਪ੍ਰੋਡਿਊਸਰ ਦੇ ਹੱਥ ਲੱਗ ਜਾਂਦਾ ਹੈ। ਅਗਰ ਕਿਸਮਤ ਨਾ ਸਹੀ ਹੋਵੇ, ਇਨ ਬੈਡ ਲੱਕ ਕਰਕੇ, ਤੇ ਕਿਤੇ ਨਾ ਕਿਤੇ ਆਰਟਿਸਟ ਰੁੱਲ ਵੀ ਜਾਂਦਾ।
ਰੁੱਲ ਵੀ ਜਾਂਦਾ।
ਇਹ ਸੱਚ ਹੈ?
ਪੱਕੀ ਗੱਲ ਹੈ।
ਸੱਚ ਹੈ?
ਸੱਚ ਹੈ।
ਸੋ ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਉਮੀਦ ਹੈ ਸਾਡੇ ਜਿਹੜੇ ਯੰਗਸਟਰਸ ਨੇ, ਉਹਨਾਂ ਨੂੰ ਵੀ ਸੇਧ ਮਿਲੀ ਹੋਊਗੀ, ਇਹਨਾਂ ਤੋਂ ਇਨਸਪੀਰੇਸ਼ਨ ਮਿਲੀ ਹੋਊਗੀ ਔਰ ਇਹਨਾਂ ਦੇ ਜਿਹੜਾ ਮੈਸੇਜ ਦਿੱਤਾ ਹੈ, ਉਹ ਵੀ ਜ਼ਰੂਰ ਪੱਲੇ ਬੰਨ੍ਹ ਲਿਓ, ਸ਼ਾਇਦ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੰਮ ਤੁਹਾਡੇ ਸਹਾਈ ਹੋਵੇ। ਸੋ ਫਿਰ ਮਿਲਾਂਗੇ ਕਿਸੇ ਹੋਰ ਮੁੱਦੇ ਦੇ ਨਾਲ। ਫਿਲਹਾਲ ਮੈਮ ਦਾ thank you ਕਰਦੇ ਹਾਂ। Thank you ma'am, ਤੁਸੀਂ ਸਟੂਡੀਓ ਦੇ ਵਿੱਚ ਆਏ, ਬਹੁਤ ਸਮਾਂ ਦਿੱਤਾ ਸਾਨੂੰ, ਸ਼ੁਕਰੀਆ ਬਹੁਤ ਬਹੁਤ। ਸੋ ਫਿਰ ਕਿਸੇ ਹੋਰ ਮੁੱਦੇ ਨਾਲ ਮਿਲਾਂਗੇ, ਉਦੋਂ ਤੱਕ ਬਣੇ ਰਹੋ city home news ਨਾਲ। ਧੰਨਵਾਦ।